Donald Trump ਦਾ ਸਹੁੰ ਚੁੱਕ ਸਮਾਗਮ ਕੱਲ੍ਹ ਹੋਣਾ ਹੈ। ਕੱਲ੍ਹ ਉਹਨਾਂ ਨੇ ਹਲਫ ਲੈ ਲੈਣਾ ਹੈ ਤੇ ਅਧਿਕਾਰਤ ਤੌਰ ਦੇ ਉੱਤੇ ਨਵੇਂ ਰਾਸ਼ਟਰਪਤੀ ਬਣ ਜਾਣਗੇ। ਚੁਣੇ ਉਹ ਪਹਿਲਾਂ ਹੀ ਗਏ ਨੇ ਤੇ ਆਖਰੀ ਸੰਬੋਧਨ joe biden ਦਾ ਵੀ ਹੋ ਚੁੱਕਿਆ ਹੈ। ਉਹਨਾਂ ਨੇ ਸਭ ਦਾ ਧੰਨਵਾਦ ਵੀ ਕੀਤਾ ਹੈ। ਤੇ Donald Trump ਦੇ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਦੇ ਉੱਤੇ ਨੇ। ਹਾਲਾਂਕਿ ਕਹਿੰਦੇ ਠੰਡ ਬਹੁਤ ਜ਼ਿਆਦਾ ਉੱਥੇ, ਪਰ ਉਹਦੇ ਬਾਵਜੂਦ ਜਿਹੜੀ ਸਿਆਸਤ ਦੇ ਵਿੱਚ ਗਰਮੀ ਆ ਉਹ ਪੂਰੀ ਤਰ੍ਹਾਂ ਭਖੀ ਹੋਈ ਹੈ।
ਧਰਮਿੰਦਰ ਜੀ, ਇਹ ਕੱਲ ਹੋ ਰਹੀ ਹੈ। ਇਸ ਤੋਂ ਪਹਿਲਾਂ ਕਿ joe biden ਤੇ ਉਪ ਰਾਸ਼ਟਰਪਤੀ kamala harris, Donald Trump ਸਾਹਿਬ ਜਿਹੜੇ ਕਿ ਕੱਲ ਬਕਾਇਦਾ ਤੌਰ ਦੇ ਉੱਤੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਸਹੁੰ ਚੱਕ ਲਈ,
ਹੂੰ
ਉਹ ਕਹਿੰਦੇ ਕਿ ਕੱਲ ਉਹਨਾਂ ਨੇ ਆਪਣਾ ਸਹੁੰ ਚੁੱਕ ਸਮਾਗਮ ਇੱਕ ਕਿਸਮ ਦਾ ਰੱਖਿਆ ਹੋਇਆ।
ਹੂੰ
ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਮਲੇਨੀਆ, ਉਹ ਵੀ ਨਾਲ ਉਹਨਾਂ ਦੇ ਆ ਰਹੇ ਨੇ। ਆਪਣੇ ਸਮਰਥਨ ਦੇ ਵਿੱਚ ਜਿਹੜੀ ਵੀ ਗੱਲਬਾਤ ਹੋਣੀ ਆ ਉਹ ਸਾਰੀ, ਕਿਉਂਕਿ ਰੈਲੀ ਉੱਥੋਂ ਦੀ ਪਾਰਟੀਆਂ ਨੇ, ਉੱਥੋਂ ਦੇ ਲੋਕਾਂ ਨੇ ਰੱਖੀ ਹੋਈ ਹੈ ਕਿ trump ਸਾਹਿਬ ਆਉਣ, ਇਸ ਰੈਲੀ ਨੂੰ ਸੰਬੋਧਨ ਕਰਨ। ਇਹ ਸਮਾਗਮ ਜਦੋਂ ਸਮਾਪਤ ਹੋ ਗਿਆ, ਉਸ ਤੋਂ ਬਾਅਦ joe biden ਸਾਹਿਬ ਤੇ ਬੀਬੀ kamala harris ਨੂੰ ਵਿਦਾਇਗੀ ਪਾਰਟੀ ਵੀ ਦਿੱਤੀ ਜਾਣੀ ਹੈ।
ਹੂੰ Donald Trump ਦਾ ਸਹੁੰ ਚੁੱਕ ਸਮਾਗਮ ਕੱਲ੍ਹ ਹੋਣਾ ਹੈ। ਕੱਲ੍ਹ ਉਹਨਾਂ ਨੇ ਹਲਫ ਲੈ ਲੈਣਾ ਹੈ ਤੇ ਅਧਿਕਾਰਤ ਤੌਰ ਦੇ ਉੱਤੇ ਨਵੇਂ ਰਾਸ਼ਟਰਪਤੀ ਬਣ ਜਾਣਗੇ। ਚੁਣੇ ਉਹ ਪਹਿਲਾਂ ਹੀ ਗਏ ਨੇ ਤੇ ਆਖਰੀ ਸੰਬੋਧਨ joe biden ਦਾ ਵੀ ਹੋ ਚੁੱਕਿਆ ਹੈ। ਉਹਨਾਂ ਨੇ ਸਭ ਦਾ ਧੰਨਵਾਦ ਵੀ ਕੀਤਾ ਹੈ। ਤੇ Donald Trump ਦੇ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਦੇ ਉੱਤੇ ਨੇ। ਹਾਲਾਂਕਿ ਕਹਿੰਦੇ ਠੰਡ ਬਹੁਤ ਜ਼ਿਆਦਾ ਉੱਥੇ, ਪਰ ਉਹਦੇ ਬਾਵਜੂਦ ਜਿਹੜੀ ਸਿਆਸਤ ਦੇ ਵਿੱਚ ਗਰਮੀ ਆ ਉਹ ਪੂਰੀ ਤਰ੍ਹਾਂ ਭਖੀ ਹੋਈ ਹੈ। ਸਾਡੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਉਹਨਾਂ ਦੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ।
ਧਰਮਿੰਦਰ ਜੀ, ਇਹ ਕੱਲ ਹੋ ਰਹੀ ਹੈ। ਇਸ ਤੋਂ ਪਹਿਲਾਂ ਕਿ joe biden ਤੇ ਉਪ ਰਾਸ਼ਟਰਪਤੀ kamala harris ਉਹ ਲੋਕਾਂ ਨੂੰ ਸੰਬੋਧਨ ਕਰ ਚੁੱਕੇ ਨੇ। ਤੁਸੀਂ ਆਪ ਫਰਮਾਇਆ ਕਿ ਸਾਡੇ ਵਾਂਗ ਉੱਥੇ ਵੀ ਸਰਦੀ ਬਹੁਤ ਜ਼ਿਆਦਾ,
ਹੂੰ
ਇਹਨੂੰ ਵੀ ਖਿਆਲ 'ਚ ਰੱਖਿਆ ਜਾ ਰਿਹਾ ਹੈ। Donald Trump ਸਾਹਿਬ ਜਿਹੜੇ ਕਿ ਕੱਲ ਬਕਾਇਦਾ ਤੌਰ ਦੇ ਉੱਤੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਸਹੁੰ ਚੱਕ ਲਈ,
ਹੂੰ
ਉਹ ਕਹਿੰਦੇ ਕਿ ਕੱਲ ਉਹਨਾਂ ਨੇ ਆਪਣਾ ਸਹੁੰ ਚੁੱਕ ਸਮਾਗਮ ਇੱਕ ਕਿਸਮ ਦਾ ਰੱਖਿਆ ਹੋਇਆ।
ਹੂੰ
ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਮਲੇਨੀਆ, ਉਹ ਵੀ ਨਾਲ ਉਹਨਾਂ ਦੇ ਆ ਰਹੇ ਨੇ। ਔਰ ਕਹਿੰਦੇ ਪਹਿਲਾਂ ਉਹ ਆਰਲਿੰਗਟਨ ਜਿਹੜਾ ਕਬਰਸਤਾਨ ਹੈ ਉੱਥੇ ਜਾਣਗੇ, ਉੱਥੋਂ ਦੇ ਜਿਹੜੇ ਸ਼ਹੀਦ ਹੋ ਚੁੱਕੇ ਸ਼ਖਸੀਅਤਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕਰਨਗੇ ਔਰ ਉੱਥੇ ਜਾ ਕੇ ਉਹ ਆਪਣੇ ਸਮਰਥਨ ਦੇ ਵਿੱਚ ਜਿਹੜੀ ਵੀ ਗੱਲਬਾਤ ਹੋਣੀ ਆ ਉਹ ਸਾਰੀ, ਕਿਉਂਕਿ ਰੈਲੀ ਉੱਥੋਂ ਦੀ ਪਾਰਟੀਆਂ ਨੇ, ਉੱਥੋਂ ਦੇ ਲੋਕਾਂ ਨੇ ਰੱਖੀ ਹੋਈ ਹੈ ਕਿ Trump ਸਾਹਿਬ ਆਉਣ, ਇਸ ਰੈਲੀ ਨੂੰ ਸੰਬੋਧਨ ਕਰਨ, ਜਿੱਥੋਂ ਨਾ ਧਰਮਿੰਦਰ ਪਤਾ ਲੱਗ ਜਾਂਦਾ ਕਿ Trump ਸਾਹਿਬ ਦੀਆਂ ਯੋਜਨਾਵਾਂ ਕੀ ਹੋਣਗੀਆਂ ਭਵਿੱਖ ਦੀਆਂ। ਹਾਲਾਂਕਿ ਉਹ ਇਹ ਸਾਰਾ ਕੁਝ ਕਰਦੇ ਰਹਿੰਦੇ ਆ, ਪਰ ਇਹ ਸਮਾਗਮ ਜਦੋਂ ਸਮਾਪਤ ਹੋ ਗਿਆ ਉਸ ਤੋਂ ਬਾਅਦ joe biden ਸਾਹਿਬ ਤੇ ਬੀਬੀ kamala harris ਨੂੰ ਵਿਦਾਇਗੀ ਪਾਰਟੀ ਵੀ ਦਿੱਤੀ ਜਾਣੀ ਹੈ, ਜਿਹਦੀ ਅਗਵਾਈ ਵੀ ਖੁਦ ਰਾਸ਼ਟਰਪਤੀ ਜਦੋਂ ਕੱਲ੍ਹ ਇਹ ਪੱਕੇ ਤੌਰ ਤੇ ਬਣ ਗਏ Donald Trump ਸਾਹਿਬ, ਇਹਨਾਂ ਦੀ ਪਾਰਟੀ ਵੱਲੋਂ ਰੱਖੀ ਗਈ ਹੈ। ਇਹ ਇੱਕ ਰੀਤ ਵੀ ਹੁੰਦੀ ਹੈ, ਰਸਮ ਵੀ ਹੁੰਦੀ ਹੈ ਕਿ ਜਦੋਂ ਨਵਾਂ ਵਿਅਕਤੀ ਆ ਜਾਵੇ ਜਿਹਨੂੰ ਲੋਕਾਂ ਨੇ ਚੁਣਤਾ ਤੇ ਫਿਰ ਪੁਰਾਣਿਆਂ ਨੂੰ ਵਿਦਾਇਗੀ ਰਸਮਾਂ ਰਾਹੀਂ ਵਿਦਾ ਕੀਤਾ ਜਾਂਦਾ। ਇਹ ਚੰਗੀ ਗੱਲ ਹੁੰਦੀ ਆ। ਪਿਛਲੀ ਵਾਰੀ ਜਦੋਂ ਇਹ ਆਏ ਸੀਗੇ ਉਦੋਂ ਤਾਂ Trump ਸਾਹਿਬ ਕਹਿੰਦੇ ਕੋਈ ਦਸਤਾਵੇਜ਼ ਹੀ ਲੈ ਕੇ ਤੁਰ ਗਏ ਸੀ ਤੇ ਉਹ ਪਹਿਲਾਂ ਕਰਤਾ ਸੀ ਤਾਂ ਕਿ ਜਿਹੜਾ ਉਹਨਾਂ ਦਾ ਹੈਲੀਕਾਪਟਰ ਜਹਾਜ਼ ਹੈ ਵਿਸ਼ੇਸ਼, ਬਾਅਦ ਦੇ ਵਿੱਚ ਉਹ ਵਰਤ ਨਹੀਂ ਸਕਦੇ ਜਦੋਂ ਦੂਜਾ ਸਹੁੰ ਚੱਕ ਲਏ ਉਹਨਾਂ ਨੇ। ਇਸ ਕਰਕੇ ਉਹ ਸਾਰੇ ਮਾਮਲੇ ਦੇ ਵਿੱਚ ਜਾ ਕੇ ਹੁਣ ਕੱਲ੍ਹ ਉਹ ਦਿਨ ਆ ਗਿਆ। ਸਾਡੇ ਜਿਹੜੇ ਵਿਦੇਸ਼ ਮੰਤਰੀ ਹੈ ਡਾਕਟਰ ਐਸ ਜੈਸ਼ੰਕਰ, ਇਹ ਤੇ ਵੱਖ-ਵੱਖ ਮੁਲਕਾਂ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਉਹ ਵੀ ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚ ਰਹੇ ਆ। ਬਹੁਤ ਸਾਰੇ ਮਹਿਮਾਨਾਂ ਦਾ ਧਰਮਿੰਦਰ ਜੀ ਉੱਥੇ ਪ੍ਰਬੰਧ ਕੀਤਾ ਗਿਆ, ਪ੍ਰਬੰਧ ਕੀਤੇ ਗਏ ਨੇ ਠਹਿਰਨ ਦੇ, ਸਾਰਾ ਕੁਝ। ਤੇ ਕੱਲ੍ਹ ਫਿਰ Trump ਸਾਹਿਬ ਦੂਜੀ ਵਾਰ ਰਸਮੀ ਤੌਰ ਦੇ ਉੱਤੇ ਰਾਸ਼ਟਰਪਤੀ ਵਜੋਂ ਹਲਫ ਲੈ ਲੈਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।